ਇੱਕ ਘਰ ਦੇ ਵਿੱਚੋਂ ਉੱਨੀ ਸਾਲ ਦੀ ਲੜਕੀ ਦੀ ਲਾਸ਼ ਬਰਾਮਦ ਹੁੰਦੀ ਆ ਅਤੇ ਜਿਹੜੀ ਲਾਸ਼ ਹੈ ਉਹ ਇੱਕ ਬਾਥ ਟੱਬ ਦੇ ਵਿੱਚ ਹੁੰਦੀ ਆ। ਬਾਥ ਟੱਬ ਦੇ ਵਿੱਚ ਤੁਸੀਂ ਸੋਚੋਗੇ ਵੀ ਹੋ ਸਕਦਾ ਉਹ ਲਾਸ਼ ਨੂੰ ਪਾਣੀ ਦੇ ਵਿੱਚ ਡੁਬੋਇਆ ਗਿਆ ਹੋਵੇ, ਪਰ ਉਹ ਲਾਸ਼ ਤੇਜ਼ਾਬ ਦੇ ਵਿੱਚ ਸੁੱਟੀ ਹੁੰਦੀ ਆ। ਦੋਸਤੋ, ਉਹ ਲੜਕੀ ਗਰਭਵਤੀ ਵੀ ਹੁੰਦੀ ਆ, ਚਾਰ ਮਹੀਨਿਆਂ ਦੀ ਗਰਭਵਤੀ ਹੁੰਦੀ ਆ। ਇਹ ਕਾਂਡ ਕਿਸ ਨੇ ਕੀਤਾ ਤੇ ਕਿਉਂ ਕੀਤਾ, ਅੱਜ ਦੀ ਇਸ ਸੱਚੀ ਸਟੋਰੀ ਦੇ ਵਿੱਚ ਤੁਹਾਨੂੰ ਦੱਸਾਂਗੇ। ਦੋਸਤੋ, ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਮੈਂ ਦੀਪ। ਅੱਜ ਦੀ ਜਿਹੜੀ ਸੱਚੀ ਸਟੋਰੀ ਹੈ ਇਹ ਸਿਡਨੀ ਆਸਟ੍ਰੇਲੀਆ ਦੀ ਹੈ। ਦੋਸਤੋ, ਕੀ ਹੋਇਆ, ਇੱਕ ਅਰਨਿਮਾ ਨਾਂ ਦੀ ਲੜਕੀ ਬੰਗਲਾਦੇਸ਼ ਤੋਂ ਆਪਣੇ ਪਰਿਵਾਰ ਨਾਲ ਜਦੋਂ ਉਹ ਨੌ ਸਾਲਾਂ ਦੀ ਹੁੰਦੀ ਹੈ ਤਾਂ ਉਹ ਆਸਟ੍ਰੇਲੀਆ ਦੇ ਵਿੱਚ ਸ਼ਿਫਟ ਹੋ ਜਾਂਦੇ ਨੇ। ਤਾਂ ਉਸ ਤੋਂ ਬਾਅਦ ਉਹ ਉੱਥੇ ਪੜ੍ਹਾਈ ਕਰਨੀ ਸ਼ੁਰੂ ਕਰ ਦਿੰਦੀ ਹੈ ਅਤੇ ਉਹ ਸਿਡਨੀ ਦੀ ਯੂਨੀਵਰਸਿਟੀ ਵਿੱਚ ਮੈਡੀਕਲ ਦੀ ਪੜ੍ਹਾਈ ਕਰ ਰਹੀ ਸੀ। ਉੱਨੀ ਸਾਲ ਦੀ ਉਹ ਲੜਕੀ ਪੜ੍ਹਾਈ ਦੇ ਨਾਲ ਨਾਲ ਉਹ ਇੱਕ ਪ੍ਰਾਈਵੇਟ ਜੌਬ ਵੀ ਕਰਦੀ ਸੀ। ਤਾਂ ਇਸ ਤੋਂ ਬਾਅਦ ਉਸ ਦੀ ਮੁਲਾਕਾਤ ਇੱਕ ਲੜਕੇ ਨਾਲ ਹੁੰਦੀ ਹੈ ਜਿਸ ਦਾ ਨਾਮ ਮਿਰਾਜ ਜ਼ਫਰ ਹੁੰਦਾ ਹੈ। ਜਿਹੜਾ ਮਿਰਾਜ ਜ਼ਫਰ ਸੀ ਉਹ ਇੱਕ ਜਿਮ ਟ੍ਰੇਨਰ ਕਹਿ ਸਕਦੇ ਆ ਜਾਂ ਜਿਮ ਕਰਾਉਣ ਵਾਲਾ ਜਾਂ ਜਿਮ ਕਰਨ ਵਾਲਾ ਵੀ ਸੀ। ਫਿਟਨੈਸ ਦਾ ਬਹੁਤ ਉਹ ਧਿਆਨ ਰੱਖਦਾ ਸੀ, ਵਧੀਆ ਉਹਦਾ ਸਰੀਰ ਬਣਿਆ ਹੋਇਆ ਸੀ ਤਾਂ ਕਿ ਉਸਦੀ ਦਿੱਖ ਤੋਂ ਲੋਕ ਪ੍ਰਭਾਵਿਤ ਹੋ ਸਕਣ। ਹੌਲੀ ਹੌਲੀ ਅਰਨਿਮਾ ਅਤੇ ਮਿਰਾਜ ਦੇ ਵਿੱਚ ਦੋਸਤੀ ਹੋ ਜਾਂਦੀ ਹੈ। ਤਾਂ ਇਸ ਤੋਂ ਬਾਅਦ ਜਿਹੜਾ ਮਿਰਾਜ ਹੁੰਦਾ ਉਹ ਅਰਨਿਮਾ ਤੇ ਦਬਾਅ ਬਣਾਉਣਾ ਸ਼ੁਰੂ ਕਰ ਦਿੰਦਾ ਹੈ। ਦਬਾਅ ਇਸ ਗੱਲ ਦਾ ਬਣਾਉਂਦਾ ਕਿ ਤੂੰ ਮੇਰੇ ਨਾਲ ਵਿਆਹ ਕਰਵਾ ਲਾ। ਚਲੋ, ਅਰਨਿਮਾ ਇਸ ਗੱਲ ਲਈ ਰੈਡੀ ਹੋ ਜਾਂਦੀ ਹੈ ਤੇ ਇਸ ਤੋਂ ਬਾਅਦ ਉਹ ਅਰਨਿਮਾ ਨੂੰ ਕਹਿੰਦਾ ਕਿ ਤੂੰ ਆਪਣੇ ਮਾਂ-ਬਾਪ ਨਾਲ ਗੱਲਬਾਤ ਕਰ। ਅਰਨਿਮਾ ਇਸ ਗੱਲ ਲਈ ਵੀ ਤਿਆਰ ਹੋ ਜਾਂਦੀ, ਉਹ ਆਪਣੇ ਮਾਪਿਆਂ ਨਾਲ ਗੱਲ ਕਰਦੀ ਹੈ ਤੇ ਉਸਦੇ ਮਾਪੇ ਉਸ ਲੜਕੇ ਨਾਲ ਵਿਆਹ ਕਰਾਉਣ ਵਾਸਤੇ ਰਾਜ਼ੀ ਨਹੀਂ ਹੁੰਦੇ। ਤਾਂ ਇਸ ਤੋਂ ਬਾਅਦ ਹੌਲੀ ਹੌਲੀ ਉਹ ਰਾਜ਼ੀ ਹੋ ਜਾਂਦੇ ਨੇ ਤੇ ਉਹਨਾਂ ਦਾ ਵਿਆਹ ਵੀ ਹੋ ਜਾਂਦਾ। ਜਦੋਂ ਇਹ ਗੱਲ ਚੱਲ ਰਹੀ ਹੁੰਦੀ ਹੈ ਤਾਂ ਉਸ ਟਾਈਮ ਪਹਿਲਾਂ ਅਰਨਿਮਾ ਦਾ ਪਿਤਾ ਇਸ ਗੱਲ ਨੂੰ ਮਨਾ ਕਰ ਦਿੰਦਾ ਕਿ ਮੈਂ ਉਸ ਲੜਕੇ ਨਾਲ ਤੈਨੂੰ ਨਹੀਂ ਵਿਆਹੁਣਾ। ਤਾਂ ਇਸ ਗੱਲ ਤੋਂ ਜਿਹੜਾ ਮਿਰਾਜ ਹੁੰਦਾ ਗੁੱਸੇ ਹੋ ਜਾਂਦਾ ਅਤੇ ਉਹਨਾਂ ਨੂੰ ਗਾਲੀ ਗਲੋਚ ਵੀ ਕਰਦਾ। ਤਾਂ ਉਸੇ ਦਿਨ ਹੀ ਅਰਨਿਮਾ ਦੇ ਪਿਤਾ ਨੂੰ ਸ਼ੱਕ ਹੋ ਜਾਂਦਾ ਕਿ ਇਹ ਵਧੀਆ ਇਨਸਾਨ ਨਹੀਂ ਹੈਗਾ ਤੇ ਉਸ ਤੋਂ ਬਾਅਦ ਅਰਨਿਮਾ ਤੇ ਉਸ ਦਾ ਵਿਆਹ ਹੋ ਜਾਂਦਾ ਹੈ। ਥੋੜ੍ਹੇ ਟਾਈਮ ਬਾਅਦ ਅਰਨਿਮਾ ਦੀ ਲੜਾਈ ਹੋਣੀ ਸ਼ੁਰੂ ਹੋ ਜਾਂਦੀ ਹੈ। ਤਾਂ ਅਰਨਿਮਾ ਇਹ ਜਿਹੜੀ ਸਾਰੀ ਗੱਲਬਾਤ ਆ ਆਪਣੇ ਦੋਸਤਾਂ ਨਾਲ ਵੀ ਸ਼ੇਅਰ ਕਰਦੀ ਸੀ। ਉਨੱਤੀ ਜਨਵਰੀ ਦੋ ਹਜ਼ਾਰ ਬਾਈ ਨੂੰ ਅਰਨਿਮਾ ਨੇ ਆਪਣੇ ਦੋਸਤਾਂ ਨਾਲ ਇਹ ਗੱਲ ਸ਼ੇਅਰ ਕੀਤੀ ਸੀ ਕਿ ਸਾਡੇ ਵਿੱਚ ਅਕਸਰ ਲੜਾਈ ਝਗੜਾ ਹੁੰਦਾ ਰਹਿੰਦਾ ਅਤੇ ਉਸਨੇ ਉਸ ਦਿਨ ਆਪਣੇ ਦੋਸਤਾਂ ਨੂੰ ਲਾਸਟ ਮੈਸੇਜ ਵੀ ਕੀਤਾ ਸੀ। ਤਾਂ ਇਸ ਤੋਂ ਬਾਅਦ ਮਿਰਾਜ ਤੇ ਅਰਨਿਮਾ ਦੇ ਵਿੱਚ ਫਿਰ ਕੁਝ ਗੱਲ ਨੂੰ ਲੈ ਕੇ ਤੂੰ ਤੂੰ ਮੈਂ ਮੈਂ ਹੋ ਜਾਂਦੀ ਹੈ ਅਤੇ ਉਸ ਤੋਂ ਬਾਅਦ ਜਿਹੜਾ ਮਿਰਾਜ ਹੈ ਉਸਦਾ ਗਲਾ ਦਬਾਉਂਦਾ ਅਤੇ ਗਲਾ ਦਬਾਉਣ ਤੋਂ ਬਾਅਦ ਉਸਦਾ ਕਤਲ ਕਰ ਦਿੰਦਾ। ਕਤਲ ਕਰਕੇ ਉਸ ਤੋਂ ਬਾਅਦ ਉਹਦੀ ਲਾਸ਼ ਨੂੰ ਬਾਥ ਟੱਬ ਦੇ ਵਿੱਚ ਹਾਈਡਰੋਕਲੋਰਿਕ ਐਸਿਡ ਦੇ ਵਿੱਚ ਉਹ ਡੁਬੋ ਦਿੰਦਾ ਅਤੇ ਉਹ ਗੂਗਲ ਦੇ ਉੱਤੇ ਇਹ ਵੀ ਸਰਚ ਕਰਕੇ ਦੇਖਦਾ ਕਿ ਜਿਹੜਾ ਤੇਜ਼ਾਬ ਹੈ ਉਹ ਚਮੜੀ ਨੂੰ ਜਲਾ ਸਕਦਾ। ਇਸ ਤੋਂ ਬਾਅਦ ਉਹ ਤੇਜ਼ਾਬ ਖਰੀਦਣ ਵਾਸਤੇ ਇੱਕ ਸਟੋਰ ਦੇ ਵਿੱਚ ਵੀ ਜਾਂਦਾ। ਪਹਿਲਾਂ ਉੱਥੋਂ ਉਹ ਵੀਹ ਲੀਟਰ ਤੇਜ਼ਾਬ ਖਰੀਦਦਾ, ਇਸ ਤੋਂ ਬਾਅਦ ਉਹ ਅੱਸੀ ਲੀਟਰ ਤੇਜ਼ਾਬ ਲੈ ਕੇ ਆਉਂਦਾ। ਕਤਲ ਕਰਨ ਤੋਂ ਬਾਅਦ ਬਾਥ ਟੱਬ ਦੇ ਵਿੱਚ ਉਹ ਤੇਜ਼ਾਬ ਪਾ ਕੇ ਉਸ ਲਾਸ਼ ਨੂੰ ਉਸਦੇ ਵਿੱਚ ਡੁਬੋ ਦਿੰਦਾ। ਤੁਸੀਂ ਸੋਚੋ ਵੀ ਕਿੰਨੀ ਬੇਰਹਿਮੀ ਦੇ ਨਾਲ ਉਸਦੇ ਪਤੀ ਨੇ ਹੀ ਉਸਦਾ ਕਤਲ ਕਰ ਦਿੱਤਾ। ਉੱਨੀ ਸਾਲ ਦੀ ਲੜਕੀ ਨੇ ਆਪਣੇ ਦੋਸਤਾਂ ਨੂੰ ਪਹਿਲਾਂ ਵੀ ਦੱਸਿਆ ਸੀ ਕਿ ਇੱਕ ਦਿਨ ਪਹਿਲਾਂ ਵੀ ਮਿਰਾਜ ਨੇ ਮੇਰਾ ਗਲਾ ਦੱਬ ਦਿੱਤਾ ਸੀ, ਇੰਨਾ ਜ਼ਿਆਦਾ ਜ਼ੋਰ ਦੀ ਗਲਾ ਦੱਬਿਆ ਸੀ ਕਿ ਮੈਂ ਬੇਹੋਸ਼ ਹੋ ਕੇ ਡਿੱਗ ਪਈ ਸੀ। ਤਾਂ ਇਸ ਤੋਂ ਬਾਅਦ ਪੁਲਿਸ ਉਸ ਜਗ੍ਹਾ ਤੇ ਜਦੋਂ ਪਹੁੰਚਦੀ ਹੈ, ਕਿਉਂਕਿ ਮਿਰਾਜ ਦੀ ਮਾਂ ਜਦੋਂ ਪੁਲਿਸ ਨੂੰ ਫੋਨ ਕਰਦੀ ਹੈ ਤਾਂ ਮੌਕੇ ਤੇ ਫਿਰ ਪੁਲਿਸ ਪਹੁੰਚਦੀ ਹੈ। ਪੁਲਿਸ ਜਦੋਂ ਘਰ ਦੇ ਵਿੱਚ ਐਂਟਰ ਹੁੰਦੀ ਹੈ ਤਾਂ ਬਹੁਤ ਜ਼ਿਆਦਾ ਬਦਬੂ ਆ ਰਹੀ ਹੁੰਦੀ ਹੈ ਤੇਜ਼ਾਬ ਦੀ ਅਤੇ ਉਸ ਲਾਸ਼ ਦੀ, ਕਿਉਂਕਿ ਲਾਸ਼ ਬਹੁਤ ਜ਼ਿਆਦਾ ਗਲ ਸੜ ਜਾਂਦੀ ਹੈ, ਤੇਜ਼ਾਬ ਬਹੁਤ ਜ਼ਿਆਦਾ ਜਲਦੀ ਹੈ ਜਿਹੜਾ ਲਾਸ਼ ਨੂੰ ਗਾਲ ਦਿੰਦਾ। ਪੁਲਿਸ ਆਪਣੇ ਕਬਜ਼ੇ ਦੇ ਵਿੱਚ ਲੈਂਦੀ ਹੈ ਤੇ ਪੋਸਟਮਾਰਟਮ ਦੇ ਲਈ ਭੇਜ ਦਿੰਦੀ ਹੈ। ਤਾਂ ਹੁਣ ਮਿਰਾਜ ਨੂੰ ਕੋਰਟ ਨੇ ਇੱਕੀ ਸਾਲ ਦੀ ਸਜ਼ਾ ਸੁਣਾਈ, ਜਿਸ ਦੇ ਵਿੱਚ ਕਿ ਸੋਲਾਂ ਸਾਲ ਦੀ ਸਜ਼ਾ ਬਿਨਾਂ ਪੈਰੋਲ ਤੋਂ ਅਤੇ ਬਾਕੀ ਦੀ ਜਿਹੜੀ ਸਜ਼ਾ ਗੀ ਉਹ ਤਾਂ ਉਹਨੇ ਭੁਗਤਣੀ ਭੁਗਤਣੀ ਹੈ, ਪਰ ਸੋਲਾਂ ਸਾਲ ਉਸਦੀ ਬਿਲਕੁਲ ਵੀ ਜ਼ਮਾਨਤ ਨਹੀਂ ਹੋ ਸਕਦੀ। ਅਤੇ ਮਿਰਾਜ ਪਹਿਲਾਂ ਤਾਂ ਪੁਲਿਸ ਤੋਂ ਭੱਜ ਜਾਂਦਾ, ਤਕਰੀਬਨ ਵੀਹ ਘੰਟੇ ਉਹ ਭੱਜਿਆ ਰਹਿੰਦਾ, ਪਰ ਬਾਅਦ ਦੇ ਵਿੱਚ ਆ ਕੇ ਉਹ ਖੁਦ ਪੁਲਿਸ ਕੋਲ ਗ੍ਰਿਫਤਾਰ ਹੋ ਜਾਂਦਾ। ਸੋ ਦੋਸਤੋ, ਇਹ ਜਿਹੜੀ ਸੱਚੀ ਘਟਨਾ ਸੀ ਇਹ ਸਿਡਨੀ ਦੇ ਨਾਲ ਸੰਬੰਧਿਤ ਸੀ। ਤੁਹਾਡੇ ਇਸ ਸੱਚੀ ਘਟਨਾ ਬਾਰੇ ਕੀ ਵਿਚਾਰ ਨੇ? ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਆ ਕਰੋ। ਮਿਲਦੇ ਕਿਸੇ ਨਵੀਂ ਕ੍ਰਾਈਮ ਸਟੋਰੀ ਦੇ ਵਿੱਚ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।